ਮੇਰੇ ਬ੍ਰਦਰ ਜੋ ਪੰਜਾਬ ਦੇ ਵਿੱਚ ਆ ਔਰ ਉਹ ਕਹਿ ਰਹੇ ਆ ਕਿ ਜਿਹੜੇ ਲੋਕਾਂ ਦਾ ਧਰਮ ਬਦਲਿਆ ਜਾ ਰਿਹਾ ਆ, ਉਹਨਾਂ ਨੂੰ ਕਨਵਰਟ ਕੀਤਾ ਜਾ ਰਿਹਾ ਔਰ ਪੈਸੇ ਦੇ ਕੇ ਕੀਤਾ ਜਾ ਰਿਹਾ, ਕਿਉਂਕਿ ਉਹ ਬਹੁਤ ਗਰੀਬ ਆ, ਅਨਪੜ੍ਹ ਆ, ਬੇਸਮਝ ਆ। ਸੋ ਅੱਜ ਮੈਂ ਇੱਕ ਜਿੰਦਾ ਜਾਗਦੀ ਗਵਾਹੀ ਯਿਸੂ ਮਸੀਹ ਦੇ ਤੁਹਾਡੇ ਸਾਹਮਣੇ ਖੜੀ ਆ। ਮੈਂ ਇੱਕ ਸਿੱਖ ਪਰਿਵਾਰ ਨੂੰ ਹੀ ਬਿਲੋਂਗ ਕਰਦੀ ਸੀ, ਜਿੱਥੇ ਸਿਰਫ ਸਿੱਖੀ ਧਰਮ ਨੂੰ ਹੀ ਮੰਨਿਆ ਜਾਂਦਾ ਸੀ, ਕਿਸੇ ਹੋਰ ਦੀ ਪੂਜਾ ਨਹੀਂ ਕੀਤੀ ਜਾਂਦੀ ਸੀ। ਔਰ ਮੈਂ ਰੱਬ ਲੱਭਦੀ ਸੀ। ਜਦੋਂ ਮੈਂ ਆਪਣੇ ਹੀ ਧਰਮ ਦੀਆਂ ਪੁਸਤਕਾਂ ਨੂੰ ਪੜ੍ਹਦੀ ਸੀ ਤੇ ਯਿਸੂ ਮਸੀਹ ਮੇਰੇ ਤੇ ਜ਼ਾਹਰ ਹੋਏ ਆ। ਉਹਨਾਂ ਨੇ ਆਪਣੇ ਦਰਸ਼ਨ ਮੈਨੂੰ ਦਿੱਤੇ, ਮੇਰੇ ਨਾਲ ਗੱਲ ਕੀਤੀ ਆ। ਮੈਂ ਇੱਕ ਵੈਲ ਟੂ do family ਚੋਂ ਆ, ਮੈਂ ਕੋਈ ਗਰੀਬ ਨਹੀਂ ਆ। ਮੈਂ ਪੜ੍ਹੀ ਲਿਖੀ ਆ, ਚਾਰ ਡਿਗਰੀਆਂ ਮੇਰੇ ਕੋਲ ਆ। ਮੇਰੇ ਫਾਦਰ ਸਾਹਿਬ ਕਾਲਜ ਦੇ ਵਿੱਚ ਵਾਈਸ ਪ੍ਰਿੰਸੀਪਲ, ਮੇਰੇ ਮਦਰ ਗਵਰਨਮੈਂਟ ਟੀਚਰ, ਮੇਰੇ ਬ੍ਰਦਰ ਇੰਜੀਨੀਅਰ, ਮੇਰੀ ਸਿਸਟਰ ਡਾਕਟਰ ਔਰ ਮੈਂ ਵੀ ਪ੍ਰਿੰਸੀਪਲ ਸੀ ਸਕੂਲ ਦੇ ਵਿੱਚ। ਪਰ ਜ਼ਿੰਦਗੀ ਦੇ ਵਿੱਚ ਦੁਨੀਆ ਦਾ ਸਭ ਕੁਝ ਸੀ ਮੇਰੇ ਕੋਲ, ਪਰ ਸਕੂਨ, ਸ਼ਾਂਤੀ ਨਹੀਂ ਸੀ ਔਰ ਮੈਂ ਡਿਪਰੈਸ਼ਨ ਦੀ ਮਰੀਜ਼ ਸੀ। ਰੋਜ਼ ਮੈਂ ਸੱਤ ਗੋਲੀਆਂ ਖਾਂਦੀ ਸੀ ਔਰ ਮੌਤ ਦੇ ਕੰਗਾਰ ਤੇ ਸੀ। ਮੇਰੀ ਫੁੱਲ ਬਾਡੀ ਬਿਮਾਰੀਆਂ ਦੇ ਨਾਲ ਭਰੀ ਹੋਈ ਸੀ। ਮੈਂ ਛੋਟੀ ਉਮਰ 'ਚ ਹੀ ਮੈਂ ਇੰਨੀ ਬੈੱਡ ਰਿਡਨ ਸੀਗੀ ਕਿ ਮੈਂ ਕਿਸੇ ਟਾਈਮ ਵੀ ਮੇਰੀ ਮੌਤ ਹੋ ਸਕਦੀ ਸੀ। ਜਦੋਂ ਪਰਮੇਸ਼ਵਰ ਨੇ ਮੈਨੂੰ ਜ਼ਿੰਦਗੀ ਦਿੱਤੀ, ਅੱਜ ਮੈਂ ਤੁਹਾਡੇ ਸਾਹਮਣੇ ਗਵਾਹ ਬਣ ਕੇ ਖੜੀ ਹਾਂ। ਮੈਂ ਕੋਈ ਗਰੀਬ ਨਹੀਂ ਸੀ, ਅਨਪੜ੍ਹ ਨਹੀਂ ਸੀ। ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਵਿੱਚ ਕੰਮ ਕੀਤਾ ਔਰ ਮੈਨੂੰ ਬਚਾਇਆ। ਔਰ ਅੱਜ ਬ੍ਰਦਰ ਕਹਿ ਰਹੇ ਆ ਕਿ ਤੁਸੀਂ ਕ੍ਰਿਸਚਨ ਪੈਸੇ ਦੇ ਕੇ, ਮੈਨੂੰ ਕਿਸੇ ਨੇ ਕੋਈ ਪੈਸੇ ਨਹੀਂ ਦਿੱਤੇ। ਅੱਜ ਪਰਮੇਸ਼ਵਰ ਮੇਰੀ ਜ਼ਿੰਦਗੀ ਵਿੱਚ, ਉਹ ਸਾਡਾ ਪਰਮੇਸ਼ਵਰ ਪਿਆਰ ਸਿਖਾਉਂਦਾ ਆ, ਉਹ ਧਰਮ ਬਦਲਣ ਨਹੀਂ ਆਇਆ। ਜਦੋਂ ਪੂਰੀ ਬਾਈਬਲ ਅਸੀਂ ਪੜ੍ਹਦੇ ਆ, ਉਹਦੇ ਵਿੱਚ ਇੱਕ ਵੀ ਵਰਡ ਕ੍ਰਿਸਚਨ ਨਹੀਂ ਆ ਕਿ ਤੁਸੀਂ ਕ੍ਰਿਸਚਨ ਬਣ ਜਾਓਗੇ, ਤੁਹਾਡਾ ਧਰਮ ਬਦਲ ਜਾਊਗਾ। ਉੱਥੇ ਲਿਖਿਆ ਕਿ ਤੁਹਾਡਾ ਜੀਵਨ ਬਦਲ ਜਾਊਗਾ। ਪਰਮੇਸ਼ਵਰ ਜਿਹਨੂੰ ਕੋਈ ਉਮੀਦ ਹੀ ਨਹੀਂ ਸੀ, ਜਿਹੜੀ ਦੋ ਟਾਈਮ ਸੁਸਾਈਡ ਕਰਨਾ ਚਾਹੁੰਦੀ ਸੀ, ਜਿਹਨੂੰ ਕੋਈ ਜੀਵਨ ਦੇ ਵਿੱਚ ਉਮੀਦ ਨਹੀਂ ਸੀ, ਪਰਮੇਸ਼ਵਰ ਨੇ ਅੱਜ ਮੇਰਾ ਜੀਵਨ ਬਦਲਿਆ। ਮੇਰਾ ਹੀ ਨਹੀਂ ਬਦਲਿਆ, ਮੇਰੇ ਪਰਿਵਾਰ, ਮੇਰੇ ਘਰਾਣੇ ਔਰ ਮੇਰੇ ਰਾਹੀਂ ਬਹੁਤਿਆਂ ਦਾ ਬਦਲਿਆ। ਇਹ ਆ ਸਾਡਾ ਯਿਸੂ ਮਸੀਹ। ਹਾਲੇਲੂਇਆ। ਸੋ ਔਰ ਮੈਂ ਬ੍ਰਦਰ ਭਾਨਾ ਜੀ ਨੂੰ ਦੱਸਣਾ ਚਾਹੁੰਦੀ ਆ ਕਿ ਕੋਈ ਪੈਸਾ ਦੇ ਕੇ ਕਨਵਰਟ ਨਹੀਂ ਕਰਾ ਸਕਦਾ। ਉਹ ਕਹਿੰਦੇ ਕਿ ਮੈਂ ਡੀਪ ਸਟੱਡੀ ਕੀਤੀ ਆ ਇਸ ਚੀਜ਼ 'ਚ, ਫਿਰ ਮੈਂ ਇਸ ਕੇਸ ਦੇ ਵਿੱਚ ਆਇਆ ਆ। ਔਰ ਆਪਣੀ ਇੰਟਰਵਿਊ ਦੇ ਐਂਡ ਵਿੱਚ ਕਹਿੰਦੇ ਆ ਕਿ ਮੈਂ ਹਲੇ ਹੋਰ ਸਟੱਡੀ ਕਰੂੰਗਾ ਔਰ ਪਬਲਿਕ ਦੇ ਸਾਹਮਣੇ ਲੈ ਕੇ ਆਉਂਗਾ। ਇਹਦਾ ਮਤਲਬ ਕਿ ਉਹ ਆਪ ਹੀ ਕਨਫਿਊਜ਼ ਆ ਹਲੇ। ਇੱਕ ਪਾਸੇ ਕਹਿ ਰਹੇ ਆ ਕਿ ਕ੍ਰਿਸਚਨ ਪੈਸਾ ਦੇ ਕੇ ਧਰਮ ਪਰਿਵਰਤਨ ਕਰਦੇ ਆ, ਦੂਸਰੇ, ਸੋ ਉਹ ਆਪ ਹੀ ਕਨਫਿਊਜ਼ ਔਰ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ, ਇੱਕ ਪਾਸੇ ਕੁਝ ਬੋਲ ਰਹੇ ਆ, ਦੂਸਰੇ ਪਾਸੇ ਕੁਝ ਬੋਲ ਰਹੇ ਆ। ਉਹਨਾਂ ਦੇ ਉੱਤੇ ਕੋਈ ਸੱਚਾਈ ਨਹੀਂ। ਜਿਹੜੇ ਅਸੀਂ ਅੱਜ ਸੱਚਾਈ ਤੇ ਖੜੇ ਆ, ਮੇਰੀ ਜ਼ਿੰਦਗੀ 'ਚ ਪ੍ਰਭੂ ਨੇ ਮਿਰਕਲ ਇੱਕ ਨਹੀਂ ਕੀਤੇ, ਸਾਡੀ ਲਾਈਫ ਹੀ ਮਿਰਕਲ ਆ। ਆਮੀਨ। ਸਾਡੀ ਜ਼ਿੰਦਗੀ ਦੇ ਵਿੱਚ ਹਰ ਟਾਈਮ, ਟਾਈਮ ਟੂ ਟਾਈਮ ਪਰਮੇਸ਼ਵਰ ਮਿਰਕਲ ਕਰਦੇ ਆ, ਕਿਉਂਕਿ ਸਾਡਾ ਪਰਮੇਸ਼ਵਰ ਮਿਰੈਕੂਲਸ ਪਰਮੇਸ਼ਵਰ ਆ, ਜ਼ਿੰਦਾ ਖੁਦਾ ਆ। ਹਾਲੇਲੂਇਆ। ਉਹ ਮੁਰਦਾ ਨਹੀਂ ਆ, ਉਹਦੀ ਕਬਰ ਅੱਜ ਵੀ ਖਾਲੀ ਆ। ਉਹ ਮਰਿਆ, ਗਾੜਿਆ ਗਿਆ ਔਰ ਤੀਜੇ ਦਿਨ ਜੀ ਉੱਠਿਆ, ਅੱਜ ਵੀ ਜ਼ਿੰਦਾ ਆ ਔਰ ਉਹ ਸ਼ੋ ਕਰਦਾ ਆ।
ਆਪਣੇ ਲੋਕਾਂ ਦੇ ਵਿੱਚ, ਆਪਣੀਆਂ ਕਲੀਸਿਆ ਦੇ ਵਿੱਚ ਕਿ ਮੈਂ ਜ਼ਿੰਦਾ ਆ। ਪਰਮੇਸ਼ਰ ਦੇ ਵਚਨ 'ਚ ਲਿਖਿਆ। ਔਰ ਮੇਰੇ ਬ੍ਰਦਰ ਤੇਜਸਵੀ ਕਹਿੰਦੇ ਆ ਕਿ ਮੈਂ ਕੈਂਸਰ ਦਾ ਕੈਂਪ ਲਾਇਆ। ਯੈਸ, ਮੇਰੀ ਮਦਰ, ਜਦੋਂ ਮੈਂ ਪ੍ਰਭੂ ਨੂੰ ਨਹੀਂ ਜਾਣਦੀ ਸੀ, ਕੈਂਸਰ ਨਾਲ ਹੀ ਉਹਨਾਂ ਦੀ ਡੈਥ ਹੋਈ 47 ਸਾਲ ਦੀ ਉਮਰ ਦੇ ਵਿੱਚ। ਜਦੋਂ ਮੈਂ ਪਾਗਲ ਹੋ ਗਈ ਸੀ ਆਪਣੀ ਮੰਮੀ ਦੀ ਯਾਦ ਦੇ ਵਿੱਚ ਔਰ ਮੈਨੂੰ ਡਿਪਰੈਸ਼ਨ ਹੋ ਗਿਆ ਸੀ ਔਰ ਮੈਂ 20 ਸਾਲ ਤੋਂ ਉੱਪਰ ਡਿਪਰੈਸ਼ਨ ਦੇ ਵਿੱਚ ਰਹੀ ਹਾਂ, ਇਲਾਜ ਕਰਾਉਂਦੀ ਰਹੀ ਹਾਂ ਔਰ ਇਲਾਜ ਨਹੀਂ ਹੋਇਆ ਸੀ। ਸੋ ਅੱਜ ਉਹ ਕਹਿੰਦੇ ਆ ਕਿ ਉਹਨਾਂ ਨੂੰ ਚੰਗਾ ਕਰੋ। ਜੇ ਅੱਜ ਮੇਰੇ ਫਾਦਰ ਪਿਛਲੇ ਸਾਲ ਬਿਮਾਰ ਹੋਏ, ਉਹ 80 ਸਾਲ ਤੋਂ ਉੱਪਰ ਆ, ਡਾਕਟਰਾਂ ਨੇ ਜਵਾਬ ਦਿੱਤਾ, ਮੈਮਰੀ ਲਾਸ ਹੋ ਗਈ, ਉਹਨਾਂ ਦਾ ਸਾਰਾ ਪਾਚਨ ਕਿਰਿਆ, ਸਭ ਖਾਣਾ ਪੀਣਾ ਖਤਮ ਹੋ ਗਿਆ, ਵਿੱਚੇ ਹੀ ਟਾਇਲਟ, ਵਿੱਚੇ ਹੀ ਬਾਥਰੂਮ, ਡਾਕਟਰਾਂ ਨੇ ਜਵਾਬ ਦਿੱਤਾ, ਡੈੱਡ ਆ। ਪਰ ਮੈਂ ਆਪਣੇ ਯਿਸੂ ਮਸੀਹ ਕੋਲ ਗਈ, ਉਹਨਾਂ ਨੂੰ ਕਿਹਾ ਮੇਰੀ ਮਦਰ ਚਲੇ ਗਈ, ਬ੍ਰਦਰ ਯੰਗ ਮੇਰੀ ਡੈਥ ਹੋ ਗਈ ਸੀ ਉਹਨਾਂ ਦੇ ਹਾਰਟ ਅਟੈਕ ਨਾਲ ਪ੍ਰਭੂ ਦੇ ਆਉਣ ਤੋਂ ਪਹਿਲਾਂ। ਮੈਂ ਕਿਹਾ ਮੇਰੇ ਫਾਦਰ ਨੂੰ ਹੁਣ ਤੁਸੀਂ ਜ਼ਿੰਦਗੀ ਦਿਓ। ਜੋ ਅੱਜ ਮੇਰੇ ਫਾਦਰ ਜ਼ਿੰਦਾ ਹੈ, ਜਦੋਂ ਉਹਨਾਂ ਤੇ ਪ੍ਰੇ ਕੀਤੀ ਗਈ ਯਿਸੂ ਨਾਮ ਵਿੱਚ, ਪਰਮੇਸ਼ਰ ਨੇ ਉਹਨਾਂ ਨੂੰ ਜ਼ਿੰਦਾ ਕੀਤਾ, ਮਿਰੇਕਲ ਕੀਤਾ।
ਮੈਂ ਹੋਰ ਦੱਸਣਾ ਚਾਹੁੰਦਾ, ਤੁਸੀਂ ਨਿਊਜ਼ ਦੇ ਵਿੱਚ ਵੀ ਸੁਣਿਆ ਹੋਊਗਾ ਕਿ ਅਮਰੀਕਾ ਦੇ ਵਿੱਚ ਰੂਲ ਇੱਕ ਪਾਸ ਹੋਇਆ ਕਿ ਜਿਹੜੇ ਮਸੀਹਤ ਦੇ ਵਿਰੋਧੀ ਕੰਮ ਕਰ ਰਹੇ ਆ ਜਾਂ ਉਹਨਾਂ ਨਾਲ ਪਰਸੀਕਿਊਸ਼ਨ ਕਰ ਰਹੇ ਆ, ਉਹਨਾਂ ਦੇ ਵੀਜ਼ੇ ਰੱਦ ਕੀਤੇ ਜਾਣਗੇ, ਉਹਨਾਂ ਨੂੰ ਵੀਜ਼ਾ ਨਹੀਂ ਮਿਲੇਗਾ। ਮੈਂ ਨਹੀਂ ਚਾਹੁੰਦਾ ਕਿ ਯੂਕੇ ਦੇ ਵਿੱਚ ਵੀ ਜਾਂ ਯੂਰਪ ਦੇ ਵਿੱਚ ਐਦਾਂ ਦਾ ਕੋਈ ਕੰਮ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜੈਨੂਅਨ ਲੋਕ ਆ, ਉਹਨਾਂ ਦੇ ਵੀਜ਼ੇ ਰੱਦ ਕੀਤੇ ਜਾਣ। ਸੋ ਪਲੀਜ਼ ਮੇਰੇ ਸਿੱਖ ਭਾਈ ਭੈਣ ਭਰਾ, ਮੇਰੇ ਹਿੰਦੂ ਭਾਈ ਭੈਣ ਭਰਾ, ਜਿਹੜੇ ਵੀ ਇਸ ਮੈਸੇਜ ਨੂੰ ਸੁਣਨ, ਜੈਨੂਅਨ ਲੋਕ, ਉਹ ਇਸ ਬੰਦਿਆਂ ਨੂੰ ਨੱਥ ਪਾਈ ਜਾਵੇ। ਪੰਜਾਬ ਦੇ ਵਿੱਚ ਡਿਫਰੈਂਟ ਜਥੇਬੰਦੀਆਂ, ਇਹਨਾਂ ਬੰਦਿਆਂ ਨੂੰ ਸਮਝਾਇਆ ਜਾਵੇ। ਇੱਕ ਮੈਸੇਜ ਮੈਂ ਆਪਣੇ ਭਾਨਾ ਭਰਾ ਨੂੰ ਦੇਣਾ ਚਾਹੁੰਦਾ। ਜਦੋਂ ਬੋਲਦਾ, ਉਹ ਬੋਲਦਾ ਕਿ ਹੀਲਿੰਗ ਜਿਹੜੇ ਪੰਜਾਬ ਦੇ ਪਾਸਟਰ ਹੀ ਕਰਦੇ, ਪੰਜਾਬ ਦੇ ਵਿੱਚ ਹੀ ਹੀਲਿੰਗਾਂ ਹੁੰਦੀਆਂ। ਮੈਂ ਦੱਸਣਾ ਚਾਹੁੰਦਾ ਭਾਨਾ ਬ੍ਰਦਰ, ਆਪਣਾ ਫੋਨ ਚੱਕ ਤੇ YouTube ਦੇ ਵਿੱਚ ਟਾਈਪ ਕਰ, ਆਲ ਓਵਰ ਦਾ ਵਰਲਡ ਜਿੱਥੇ ਵੀ ਜਿੱਥੇ ਖੁਦਾ ਦੀ ਆਤਮਾ ਕੰਮ ਕਰਦੀ, ਉੱਥੇ ਹੀਲਿੰਗਸ ਹੁੰਦੀ। ਸਾਨੂੰ ਤੈਨੂੰ ਦੱਸਣ ਦੀ ਲੋੜ ਨਹੀਂ ਆ, ਤੂੰ ਆਪਣਾ ਫੋਨ ਚੱਕ ਤੇ ਸਰਚ ਕਰ। ਕਹਿੰਦਾ ਮੈਂ ਯੂਰਪ 'ਚ ਗਿਆ ਤੇ ਉੱਥੇ ਮੈਂ ਚਰਚਿਸ ਦੇ ਵਿੱਚ ਦੇਖਿਆ, ਉਹ ਤਾਂ ਬੜੀ ਸ਼ਾਂਤੀਮੰਦ ਲੋਕ ਹੈ। ਯੈਸ, ਅਸੀਂ ਸ਼ਾਂਤੀਮੰਦ ਲੋਕ ਆ। ਜੇ ਇਦਾਂ ਹੀ ਚੱਲਦਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਕੰਡੈਮ ਕਰਾਂਗੇ। ਜਿੱਦਾਂ ਦੇ ਵੀ ਤੂੰ ਕੰਮ ਕਰਦਾ ਆ, ਇਸ ਨੂੰ ਸਟਾਪ ਕਰ ਤੇ।